ਜਿੰਦਾਬਾਦ ਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ ਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ ਆਪਣੇ ਹੱਕਾਂ ਲਈ ਜੋ ਲੜਦੇ ਲੋਕ ਜਿੰਦਾ ਤੋਂ ਨਹੀਂ ਲੜਦੇ ਲੋਕ ਹੱਕਾਂ ਲਈ ਜੋ ਲੜਦੇ ਲੋਕ ਜਿੰਦਾ ਤੋਂ ਨਹੀਂ ਲੜਦੇ ਲੋਕ ਹੱਕਾਂ ਲਈ ਜੋ ਲੜਦੇ ਲੋਕ ਜਿੰਦਾ ਤੋਂ ਨਹੀਂ ਲੜਦੇ ਲੋਕ ਕੇਂਦਰ ਸਰਕਾਰ ਜਿੰਦਾਬਾਦ ਕੇਂਦਰ ਸਰਕਾਰ ਜਿੰਦਾਬਾਦ ਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ ਯਾ ਬਾ ਮੇਰਾ ਨਾ ਪ੍ਰਿੰਸੀਪਲ ਬਕਰਾ ਜੀ ਅੱਜ ਜਿਹੜਾ ਤੁਸੀਂ ਇਹ ਤੰਨਾ ਲਗਾ ਰਹੇ ਕਿਸ ਕਰਕੇ ਲਗਾ ਰਹੇ ਅੱਜ ਸਾਡੀ ਨਰੇਗਾ ਮਜ਼ਦਮ ਸੰਘਰਸ਼ ਐਕਸ਼ਨ ਕਮੇਟੀ ਪੰਜਾਬ ਵੱਲੋਂ ਸਾਨੂੰ ਸਾਰਿਆਂ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀਗਾ ਅਸੀਂ ਸਾਡੇ 29 ਤਰੀਕ ਨੂੰ ਸਾਡਾ ਮੇਨ ਜਿਹੜਾ ਹੈ ਮਜ਼ਦਮਾਂ ਦੇ ਹੱਕ ਜਿਹੜੇ ਹੱਕ ਖੋਏ ਜਾ ਰਹੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਅਸੀਂ ਅੱਜ ਉਸੇ ਕਰਕੇ ਇਹਦੀ ਸਾਰੀ ਜੁਨੀਅਨ ਜਿਹੜੀ ਕੱਟੀ ਹੋਈ ਆ ਤੇ ਇਹਦੇ ਵਿੱਚ ਸਾਨੂੰ ਇਹ ਆ ਵੀ ਸਾਡਾ ਜਿਹੜਾ ਨਰੇਗਾ ਮਲਾਜਮਾਂ ਦੀ ਜਿਹੜੀ ਸਾਡੀ ਕਰਮਚਾਰੀ 17 ਤੋਂ 18 ਸਾਲ ਜਿਹੜੇ ਹੈਗੇ ਕੰਮ ਕਰਦੇ ਆ ਉਹ ਹੋ ਗਏ ਆ ਪਰ ਹੱਲੇ ਤੱਕ ਅਸੀਂ ਕੱਚੇ ਆ ਹਜੇ ਤੱਕ ਕੱਚੇ ਕੰਟ੍ਰੈਕਟ ਦੇ ਵਿੱਚ ਇਹ ਕੰਮ ਕਰ ਰਹੇ ਆ ਸਾਡੇ ਤੇ ਇਹਨਾ ਕੰਮ ਥੋਪਿਆ ਜਾ ਰਿਹਾ ਹਰ ਕੰਮ ਸਟਰੇਗਾ ਮਲਾਜਮਾਂ ਹਰੇ ਕਰਮਚਾਰੀਆਂ ਕੋਲੋਂ ਕੰਮ ਲਿਆ ਜਾ ਰਿਹਾ ਤੇ ਸਾਡੀਆਂ ਜਿਹੜੀਆਂ ਤਨਖਾਹਾਂ ਆ 18-18 ਸਾਲ ਕੰਮ ਕਰਦੇ ਨੂੰ ਹੋ ਗਏ ਸਾਨੂੰ ਹਜੇ ਤੱਕ ਤਨਖਾਹ ਨਹੀਂ ਪ੍ਰੋਪਰ ਕਦੀ ਟਾਈਮ ਸਰ ਮਿਲੀ ਨਾ ਹੀ ਕਦੀ ਤਨਖਾਹ ਸਾਡੀ ਵਾਅਦਾ ਕੀਤਾ ਗਿਆ ਆ ਇਹਦੇ ਵਿੱਚ ਸਾਨੂੰ ਹਰ ਘਰ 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 ਪੱਖੋਂ ਆਪਣੇ ਹਰ ਤਰੀਕੇ ਪੱਖੋਂ ਸਾਨੂੰ ਜਿਹੜਾ ਹੈਗਾ ਬਹੁਤ ਸੰਘਰਸ਼ ਕਰਨਾ ਪੈਂਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਤੇ ਇਹਦੇ ਵਿੱਚ ਨਾਲ ਇਹ ਵੀ ਕਹਿ ਰਿਹਾ ਵੀ 18 18 ਸਾਲ ਜਿਹੜੇ ਕੰਮ ਕਰਦੇ ਨੇ ਹੋ ਗਏ ਆ ਉਹਨਾਂ ਦੇ ਜਿਹੜੇ ਹੈਗੇ ਆ ਵੀ ਰਹਿਨਮਾਈ ਵੀ ਕੋਈ ਉਹਨਾਂ ਦੀ ਕੰਮ ਦੇ ਉੱਤੇ ਕੋਈ ਉਹਨਾਂ ਨੂੰ ਉਤੇਜਨਾ ਨਹੀਂ ਦਿੱਤੀ ਜਾਂਦੀ ਨਾ ਕੋਈ ਉਹਨਾਂ ਨੂੰ ਸਨਮਾਨਤ ਕੀਤਾ ਜਾਂਦਾ ਕਿਸੇ ਪਾਸੇ ਤੋਂ ਨਾ ਕੋਈ ਸਿਕਿਉਰਟੀ ਆ ਨਾ ਹੀ ਉਹਨਾਂ ਦੇ ਕੋਈ ਇੰਸ਼ੋਰੈਂਸ ਆ ਨਾ ਕੋਈ ਉਹਨਾਂ ਦੇ ਕੋਈ ਮਾਲੀ ਸਹਾਇਤਾ ਮਿਲਦੀ ਕਿਸੇ ਪਾਸੇ ਜੇ ਕੋਈ ਡੈਥ ਹੋ ਜਾਂਦੀ ਆ ਜਾਂ ਕੁਝ ਵੀ ਉਹਨਾਂ ਨੂੰ ਪ੍ਰੋਬਲਮ ਆਂਦੀ ਆ ਤੇ ਜਿਹੜਾ ਕਿ ਬਹੁਤ ਹੀ ਜ਼ਿਆਦਾ ਸਾਹਮਣਾ ਕਰਨਾ ਪੈ ਰਿਹਾ ਸਾਨੂੰ ਨਿਰਗਾ ਜਿਹੜੀ ਜੂਨੀਅਰ ਕਰਮਚਾਰੀ ਸਾਡਾ ਮੰਗ ਪੱਤਰ ਮੈਨ ਇਸੇ ਕਰਕੇ ਆ ਵੀ ਜਿਹੜਾ ਸਾਡਾ ਆ ਕੇਂਦਰ ਸਰਕਾਰ ਨੇ ਜਿਹੜਾ ਹੁਣ ਮਨਵੇਗਾ ਦਾ ਨਾਮ ਚੇਂਜ ਕਰਕੇ ਬੀਬੀ ਜੀ ਰਾਮਜੀ ਨਾਲ ਕਰ ਦਿੱਤਾ ਗਿਆ ਜਿਹਦੇ ਵਿੱਚ ਉਹਨਾਂ ਨੇ 60 40 ਦੀ ਜਿਹੜੀ ਰੇਸ਼ੋ ਬਣਾ ਕੇ ਪੰਜਾਬ ਸਰਕਾਰ ਦੇ ਅਧੀਨ ਇਹਦਾ ਕੰਮ ਕਰ ਦਿੱਤਾ 40 60 ਇਦਾਂ ਆ 60% ਜਿਹੜਾ ਕੇਂਦਰ ਦਾ ਹੈ 40 ਜਿਹੜਾ ਹੈਗਾ ਪੰਜਾਬ ਸਰਕਾਰ ਦਾ ਜਿਹਦੇ ਵਿੱਚ ਪੰਜਾਬ ਸਰਕਾਰ ਪਹਿਲੇ ਹੀ ਬੜੀ ਇਹਦੀ ਸਜੰਨਾ ਖਾਲੀ ਆ ਉਹਨਾਂ ਨੇ ਕਿੱਥੋਂ ਇਹ ਜਿਹੜਾ 40% ਖਰਚਾ ਕਰਕੇ ਜਿਹੜਾ ਸਾਨੂੰ ਜਿਹੜੀਆਂ ਤਨਖਾਹਾਂ ਅਦਾ ਕਰਨੀਆਂ ਜਿਹੜੀਆਂ ਹੋਰ ਖਰਚੇ ਕਰਨੇ ਆ ਉਹ ਸਾਰਾ ਕੰਮ ਫੇਲ ਹੋ ਜਾਣਾ ਹੈ ਇਹਦੇ ਨਾਲ ਇਹ ਵੀ ਜਿਹੜੇ ਲੇਬਰ ਵਰਕਰ ਆ ਉਹਨਾਂ ਦਾ ਵੀ ਜਿਹੜਾ ਕਾਨੂੰਨ ਹੋਣਾ ਆ ਉਹਨਾਂ ਨੂੰ ਵੀ ਕੰਮ ਨਹੀਂ ਮਿਲਣਾ ਪਿੰਡਾਂ ਦੇ ਵਿੱਚ ਕੰਮ ਜਿਹੜਾ ਅੱਗੇ ਅੱਗੇ ਤੋਂ ਵੀ ਪਲਾਨਿੰਗ ਆ ਪਲਾਨਿੰਗ ਦੇ ਨਾਲ ਕੰਮ ਹੋ ਰਿਹਾ ਪਹਿਲਾਂ ਤਾਂ ਕੰਮ ਹੋ ਜਾਂਦੇ ਹੁੰਦੇ ਸੋ ਉਹ ਕੰਮ ਵੀ ਜਿਹੜੇ ਹੈਗੇ ਨਹੀਂ ਹੋਇਆ ਕਰਨੇ ਪਿੰਡਾਂ ਦੇ ਵਿੱਚ ਘਾਟ ਦਿੱਤੇ ਆ ਘਟਾ ਕੇ ਹੋਰ ਨਹੀਂ ਜਾਨੀ ਉਹਨਾਂ ਨੂੰ ਇੱਕ 5 ਸਾਲ ਜੇ ਇੱਕ ਵਾਰੀ ਕੰਮ ਹੋਇਆ ਕਰਨਾ ਆ ਜੀ ਇਹ ਦੇਕਰ ਮੰਗ ਨਾ ਮੰਗੀ ਜੇ ਤਾਂ ਕਿਸ ਨੂੰ ਨਸੂਏਗਾ ਇਹ ਸਾਡੀ ਜਿਹੜੀ ਆ ਪੰਜਾਬ ਸੁਪਰ ਕਮੇਟੀ ਜਿਹੜੀ ਹੈਗੀ ਆ ਉਹਦੇ ਤਿਸਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਅੱਗੇ ਜਿਹੜਾ ਫੈਸਲਾ ਲਾਵਾਂਗੇ ਤੇ ਅਗਲਾ ਜਿਹੜਾ ਸੰਘਰਸ਼ ਕਰਾਂਗੇ ਉਹਨਾਂ ਦੇ ਫੈਸਲੇ ਦੇ ਅ ਹੋਕੇ ਆਪਾਂ ਜਿਹੜਾ ਹੋਰ ਤਿੱਖਾ ਸੰਘਰਸ਼ ਕਰਾਂਗੇ ਦਰੀ ਪਿਛਾਵਾਂਗੇ ਤੇ ਨਾਲ ਅਸੀਂ ਧਰਨਾ ਲਾਵਾਂਗੇ